ਅਕਸ਼ੇ, ਤੈਨੂੰ ਇਟਲੀ ਕਿਵੇਂ ਲੱਗਾ?
ਇਟਲੀ ਬਹੁਤ ਵਧੀਆ ਹੈ।
ਹਾਂ ਹਾਂ ਤੇ ਪੰਜਾਬ ਇਦੋਂ ਜ਼ਿਆਦਾ ਵਧੀਆ ਹੈ ਨਾ?
ਹਾਂਜੀ, ਪੰਜਾਬ ਵਰਗੇ ਤਾਂ ਨਜ਼ਾਰੇ ਹੀ ਨਹੀਂ ਹੈਗੇ।
ਹਾਂ, ਹੁਣ ਦਿਲ ਲੱਗ ਗਿਆ ਨਾ?
ਦਿਲ ਪੂਰਾ ਲੱਗਿਆ ਵਾ, ਬਸ ਕੰਮ ਚੱਲੀ ਜਾਂਦਾ, ਦਿਲ ਲੱਗਿਆ ਵਾ।
ਪੂਰਾ ਲੱਗਿਆ? ਹਾਂ, ਜੇ ਕੰਮ ਚੱਲਦਾ ਫੇਰ ਦਿਲ ਲੱਗਦਾ। ਪੇਪਰ ਬਣ ਗਏ ਹਨਾ ਤੇਰੇ?
ਪੇਪਰ ਬਣ।
ਕਿੰਨੇ ਸਾਲ ਹੋ ਗਏ ਤੈਨੂੰ ਇਟਲੀ ਚ ਆਏ ਨੂੰ, ਅਕਸ਼ੇ?
ਮੈਨੂੰ 1.5 ਸਾਲ ਤੋਂ ਉੱਪਰ ਹੋ
ਹਾਂ, 1.5 ਸਾਲ ਤੈਨੂੰ ਉੱਪਰ ਹੋ ਗਿਆ।
ਗਿਆ। ਮੈਂ ਆਇਆ, ਮੈਂ ਇੱਥੇ ਹੀ ਆ ਕੰਮ ਤੇ।
ਹਾਂ, ਜਦੋਂ ਦਾ ਅਕਸ਼ੇ ਆਇਆ ਨਾ ਇੱਥੇ ਕੰਪੋ ਬਾਸੋ ਬਿਆਨੋ ਚ ਹੀ ਕੰਮ ਕਰਦਾ ਏ।
ਮੈਂ 15 ਕੁ ਦਿਨ ਵਿਹਲਾ ਸੀਗਾ ਪਹਿਲੇ।
ਹਾਂ, 15 ਦਿਨ ਹੀ ਵਿਹਲਾ ਰਿਹਾ ਹਨਾ?
ਉਦੋਂ ਬਾਅਦ
ਉਦੋਂ ਤੋਂ ਬਾਅਦ ਲਗਾਤਾਰ ਕੰਮ ਕਰਦਾ। ਬਹੁਤ ਹਾਰਡ ਕੰਮ ਕਰਦੇ ਆ ਤਿੰਨ ਜਣੇ। ਕਿੰਨੇ ਘੰਟੇ ਲਾਉਂਦੇ ਦੱਸਦੇ?
16-17 ਘੰਟੇ ਲੱਗ ਜਾਂਦੇ।
16-17 ਘੰਟੇ ਲੱਗਦੇ ਆ।
ਰਾਤ ਨੂੰ 11 ਵਜੇ ਜਾ ਕੇ ਦੂਜੇ ਦਿਨ ਸ਼ਾਮ ਨੂੰ 4-5 ਵਜੇ।
ਜਿਨ੍ਹਾਂ ਨੂੰ ਲੱਗਦਾ ਨਾ ਵੀ ਫਲਾਨਿਆਂ ਦਾ ਮੁੰਡਾ ਬਾਹਰ ਗਿਆ, ਲੱਖਾਂ ਰੁਪਈਏ ਕਮਾਉਂਦੇ ਆ, ਐਦਾਂ ਕਮਾਈ ਹੁੰਦੀ ਹੈ ਦੇਖ ਲਓ। ਇੰਨੇ ਇੰਨੇ ਘੰਟੇ ਕੰਮ ਕਰਦੇ ਆ ਬੱਚੇ ਇੱਥੇ ਆ ਕੇ।
16-17 ਘੰਟੇ ਲੱਗ
ਹਾਂ, ਤੇ ਜਮਾ ਸੁੱਕ ਗਿਆ ਸੀਗਾ ਇਹ, ਹੁਣ ਥੋੜਾ ਜਿਹਾ ਠੀਕ ਹੋਇਆ ਹਨਾ ਅਕਸ਼ੇ? ਹੂੰ
ਫੇਰ ਤਾਂ ਜਮਾਂ ਹੀ ਹੁਣ ਮਾੜਾ ਜਿਹਾ ਹੁਣ ਖਾਣ ਖੂਣ ਨੂੰ ਵੀ ਉੱਥੇ ਖਾਣ ਨੂੰ ਰੈਸਟ ਵੀ ਨਹੀਂ ਦਿੰਦੇ ਹੈਗੇ ਕੰਮ ਤੇ।
ਹੂੰ ਕੰਟੀਨਿਊ ਦੇ ਲੋ 16 ਘੰਟੇ ਖੜੇ ਰਹਿੰਦੇ, ਬਿਲਕੁਲ ਇਹਨਾਂ ਨੂੰ ਰੈਸਟ ਨਹੀਂ ਹੈਗੀ, ਖੜ ਕੇ ਖਾਂਦੇ ਪੀਂਦੇ ਆ ਉੱਥੇ।
ਤੁਰੇ ਫਿਰਦਿਆਂ ਨਹੀਂ ਖਾਣਾ ਪੀਣਾ।
ਪਰਦੇਸ ਮਿਹਨਤ ਮੰਗਦਾ, ਮਿਹਨਤ ਦੇ ਨਾਲ ਹੀ ਆ। ਤੇ ਹੁਣ 1.5 ਸਾਲ ਹੋਇਆ ਤੈਨੂੰ ਹਨਾ, ਤੇ 10 ਕੁ ਸਾਲਾਂ ਨੂੰ ਅਕਸ਼ੇ ਦੇਖਿਓ ਤੁਸੀਂ।
1.5 ਸਾਲ
ਹੈਂ, ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਤਰੱਕੀਆਂ ਦੇਵੇ ਤੇ ਸਾਡੇ ਜੂਵੀ ਨੂੰ ਵੀ ਹੈ ਨਾ।
ਸਹੀ ਗੱਲ।
ਜੂਵੀ, ਇਹਨੇ ਵੀ ਅਕਸ਼ੇ ਵੀਰੇ ਨਾਲ ਜੌਬ ਕਰਨੀ ਹੈ ਇੱਥੇ।
ਨਹੀਂ ਨਹੀਂ, ਇੱਥੇ ਨਹੀਂ ਕਰਨੀ, ਕੰਮ ਵਾਲਾ ਆਣਾ।
ਅੱਛਾ, ਠੀਕ ਆ। ਇਹਨੂੰ ਤਾਂ ਤੇ ਬੋਲੀ ਆਉਂਦੀ ਆ। ਅਕਸ਼ੇ, ਤੈਨੂੰ ਬੋਲੀ ਕਿੰਨੀ ਕੁ ਆਉਣ ਲੱਗ ਗਈ?
ਥੋੜੀ ਥੋੜੀ ਆਉਣ ਲੱਗ ਗਈ।
ਥੋੜੀ ਥੋੜੀ ਆਉਣ ਲੱਗ ਗਈ।
ਆਏ ਆ ਵੀ ਕੰਮ ਸਾਰਾ, ਕੰਮ ਦਾ ਤਾਂ ਸਾਰਾ ਸਮਝ ਲਈਏ।
ਹਾਂ, ਕੰਮ ਤੇ ਸਾਰਾ ਸਮਝ ਲੈਂਦੇ ਆ।
ਉੱਦਾਂ ਜਿਵੇਂ ਆਏ ਬਾਹਰ ਇਹ ਬੋਲਦੇ ਆ, ਕਈ ਵਾਰੀ ਨਹੀਂ ਵੀ ਪਤਾ ਲੱਗਦਾ।
ਬਾਹਰ ਨਹੀਂ, ਸਾਲ ਡੇਢ ਸਾਲ ਚ ਨਹੀਂ ਨਾ ਪਤਾ ਲੱਗਦਾ, ਹੌਲੀ ਹੌਲੀ।
ਹੌਲੀ ਹੌਲੀ।